ਸੋਲਾਂ ਸੌ ਮੀਟਰ ਰਨਿੰਗ ਵਾਲੇ, ਖਾਸ ਕਰਕੇ ਅੰਮ੍ਰਿਤਸਰ, ਗੁਰਦਾਸਪੁਰ, ਤਰਨਤਾਰਨ ਵਾਲੇ ਬੱਚੇ, ਮੇਰੀ ਗੱਲ ਨੂੰ ਧਿਆਨ ਨਾਲ ਸੁਣੋ। ਪੇਪਰ ਦੇ ਵਿੱਚ ਮੈਕਸੀਮਮ ਬੱਚਾ ਪਾਸ ਹੋ ਗਿਆ, ਪਚਾਨਵੇਂ ਪਰਸੈਂਟ ਬੱਚੇ ਪੇਪਰ ਵਿੱਚ ਪਾਸ ਹੋ ਗਏ ਆ ਔਰ ਫਾਈਨਲ ਮੈਰਿਟ ਲਿਸਟ ਵਿੱਚ ਫਿਜੀਕਲ ਵਿੱਚ ਜਿਹੜੇ ਬੱਚੇ ਦੇ ਜ਼ਿਆਦਾ ਨੰਬਰ ਆ, ਉਹ ਬੱਚੇ ਦਾ ਸਿਲੈਕਸ਼ਨ ਹੋਣਾ ਜੇ। ਫਿਜੀਕਲ ਬਹੁਤ ਕੰਪੀਟੀਸ਼ਨ ਤਕੜਾ ਹੋਣ ਵਾਲਾ ਇਸ ਵਾਰ। ਵੈਕੰਸੀਆਂ ਉਹੀ ਥੋੜ੍ਹੀਆਂ ਲਿਮਟਿਡ ਜਿਹੀਆਂ ਨੇ। ਜੇ ਤੁਸੀਂ ਚਾਹੁੰਦੇ ਜੋ ਪ੍ਰੋਪਰ ਫਿਜੀਕਲ ਕਰਨਾ ਤੇ ਚੰਗੇ ਕੋਚ ਦੇ ਕੋਲ, ਮੈਂ ਐਨ I S coach Gurlal, ਅੰਮ੍ਰਿਤਸਰ ਨੇੜੇ ਛੇਹਰਟਾ ਚੌਂਕ, ਅਸੀਂ ਪ੍ਰੈਕਟਿਸ ਕਰਵਾ ਰਹੇ ਹਾਂ। ਪ੍ਰੈਕਟਿਸ ਵਿੱਚ ਚਾਰ ਚੀਜ਼ਾਂ ਮੇਨ ਹੁੰਦੀਆਂ ਨੇ। ਸਭ ਤੋਂ ਪਹਿਲਾਂ ਹੁੰਦੀ ਸਟਰੈਂਥ, ਤਾਕਤ ਬਣਾਉਣੀ, ਫਿਰ ਹੁੰਦੀ ਇੰਡੋਰੈਂਸ, ਸਾਹ ਪਕਾਉਣਾ, ਉਸ ਤੋਂ ਬਾਅਦ ਹੁੰਦਾ ਸਪੀਡ ਵਰਕ। ਇਹਨਾਂ ਸਾਰੀਆਂ ਚੀਜ਼ਾਂ ਨੂੰ ਕਰਾਉਣ ਵਾਸਤੇ ਦੋ ਤਿੰਨ ਮਹੀਨੇ ਦਾ ਟਾਈਮ ਚਾਹੀਦਾ। ਜੇ ਫਾਈਵ ਡੈਡ ਤੁਸੀਂ ਸੋਲਾਂ ਸੋਲਾਂ ਸੌ ਮੀਟਰ ਲਾਉਣੀ ਆ, ਬੀਮ ਪੂਰੇ ਲਾਉਣੇ ਆ, ਬਾਰਾਂ ਤੇਰਾਂ ਬੀਮਾਂ ਦੀ ਪ੍ਰੈਕਟਿਸ ਕਰਕੇ ਜਾਓ, ਚੇਸਟ ਪੂਰੀ ਕਰਨੀ ਆ। ਮੈਂ ਨੰਬਰ ਦਿੱਤੇ ਹੋਏ ਆ। ਅਸੀਂ ਸਵੇਰੇ ਸ਼ਾਮ ਦੋਨੋਂ ਟਾਈਮ, ਸਾਢੇ ਪੰਜ ਵਜੇ ਸ਼ਾਮਾਂ ਨੂੰ ਔਰ ਸਾਢੇ ਪੰਜ ਵਜੇ ਸਵੇਰੇ ਗਰਾਊਂਡ ਵਿੱਚ ਪ੍ਰੈਕਟਿਸ ਕਰਵਾ ਰਹੇ ਹਾਂ। ਬੁਆਏਜ਼ ਔਰ ਗਰਲਸ ਦੋਨਾਂ ਦੀ ਪ੍ਰੈਕਟਿਸ ਹੋ ਰਹੀ ਹੈ। ਪੰਜਾਬ ਪੁਲਿਸ ਵਾਲੇ ਬੱਚੇ ਵੀ ਆ ਸਕਦੇ ਸਾਡੇ ਕੋਲ। ਅੰਮ੍ਰਿਤਸਰ ਨੇੜੇ ਛੇਹਰਟਾ ਚੌਂਕ, ਗੁਰਲਾਲ ਅਕੈਡਮੀ।